ਟਰੈਕਟਰ ਨਾਲ ਟਰੈਕਟਰ ਫ੍ਰੀ ਮਿਲਣਾ ਜੀ, ਮੈਸੀ ਵਾਲਿਆਂ ਨੇ ਸਕੀਮ ਲਾਈ ਹੋਈ ਆ, ਪਰ ਇਹ ਮਿਲੂਗਾ ਕਿਵੇਂ, ਕੀ ਕਰਨਾ ਪਊਗਾ, ਇਹਦੇ ਬਾਰੇ ਤੁਹਾਨੂੰ ਆਪਾਂ ਅੱਜ ਵੀਡੀਓ ਦੇ ਬਾਅਦ 'ਚ ਸਾਰਾ ਕੁਝ ਦੱਸਾਂਗੇ। ਆਪਾਂ ਦੁਬਾਰਾ ਵੀਡੀਓ ਬਣਾਉਣ ਆਏ ਆ ਏਜੰਸੀ ਦੇ ਵਿੱਚ ਸਪੈਸ਼ਲ। ਕਈ ਵੀਰ ਭਰਾਵਾਂ ਨੂੰ ਇਹ ਵੀਡੀਓ ਬਾਰੇ ਕੁਝ ਪਤਾ ਲੱਗਿਆ ਨਹੀਂ ਹੈਗਾ, ਵੀ ਵੀਡੀਓ ਜਾਣੀ ਕਿ ਵੀ ਸਾਰੀ ਨਹੀਂ ਦੇਖੀ। ਪਹਿਲਾਂ ਆਪਾਂ ਏਜੰਸੀ ਦੇ ਵਿੱਚ ਜਿਹੜੇ ਓਨਰ ਸੀ ਜਾਂ ਜਿਹੜੇ ਸੇਲਸਮੈਨ ਸੀਗੇ ਵੀਰ ਹੋਣੀ ਇੱਥੇ, ਆਪਾਂ ਉਹਨਾਂ ਨੂੰ ਵਿੱਚ ਨਾਲ ਲੈ ਕੇ ਪਹਿਲਾਂ ਇਹ ਸਾਰੀ ਵੀਡੀਓ ਪਹਿਲਾਂ ਬਣਾ ਬਣਾ ਚੁੱਕੇ ਹਾਂ ਵੀ ਟਰੈਕਟਰ ਕਿਵੇਂ ਮਿਲੂਗਾ, ਕਿਵੇਂ ਇਹਦਾ ਸਿਸਟਮ ਆ, ਕੀ ਇਹਦਾ ਹੈਗਾ ਵਾ, ਇਹਦਾ ਕਿਵੇਂ ਟਰੈਕਟਰ ਮਿਲਣਾ ਸੀਗਾ। ਪਰ ਕਈ ਵੀਰ ਭਰਾਵਾਂ ਨੂੰ ਨਹੀਂ ਪਤਾ ਲੱਗਿਆ, ਇਸ ਕਰਕੇ ਆਪਾਂ ਦੁਬਾਰਾ ਪਹੁੰਚੇ ਹਾਂ ਇਸ ਏਜੰਸੀ ਦੇ ਵਿੱਚ। ਤੁਹਾਨੂੰ ਆਪਾਂ ਕਲੀਅਰ ਕਰਾਂਗੇ ਸਾਰਾ ਕੁਛ ਅੱਜ। ਬਾਈ ਜੀ, ਟਰੈਕਟਰ ਨਾਲ ਟਰੈਕਟਰ ਫ੍ਰੀ ਆ ਜਿਹੜੀ ਸਕੀਮ ਚੱਲ ਰਹੀ ਹੈ ਨਾ, ਜਿਹੜੀ ਵੀਰ ਭਰਾਵਾਂ ਨੂੰ ਕਈਆਂ ਨੂੰ ਡਾਊਟ ਆ ਵੀ ਇਹ ਕਿਵੇਂ ਆ, ਕਿਵੇਂ ਸਕੀਮ ਆ। ਆਪਾਂ ਤੁਹਾਨੂੰ ਇਹਦੇ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਆ, ਤੁਹਾਨੂੰ ਸਾਰਾ ਬੋਰਡ ਦਿਖਾਵਾਂਗੇ ਵੀ ਇਹ ਸਕੀਮ ਹੈ ਕਿਵੇਂ ਆ, ਵੀ ਟਰੈਕਟਰ ਨਾਲ ਟਰੈਕਟਰ ਫ੍ਰੀ ਕਿਵੇਂ ਆ, ਵੀ ਕਿਹੜੇ ਟਰੈਕਟਰ ਨਾਲ ਆ ਜਾਂ ਕਿਵੇਂ ਸਿਸਟਮ ਆ, ਤੁਹਾਨੂੰ ਸਾਰਾ ਦੱਸਦੇ ਆ। ਇਹ ਟਰੈਕਟਰ massey ferguson ਵਾਲਿਆਂ ਨੇ ਸਕੀਮ ਕੱਢੀ ਹੋਈ ਆ, ਬਸ ਕੁਛ ਕੁ ਦਿਨਾਂ ਦੀ ਇਹ ਸਕੀਮ ਰਹਿ ਗਈ। ਬਾਕੀ ਆ ਵਿੱਚ ਵਿਚਾਲੇ ਆ ਜਿਹੜੇ ਪੁਰਾਣੇ ਟਰੈਕਟਰ ਵੀ ਖੜੇ ਇਹਨਾਂ ਕੋਲੇ, ਸੋਨਾਲੀਕਾ ਖੜਾ ਆ ਡੀ I ਸੱਠ, ਫਾਰਮ ਟਰੱਕ ਪੈਂਹਠ, ਬਾਕੀ ਉਹ ਪਰੇ ਮਹਿੰਦਰਾ ਵਰਗੇ ਖੜੇ ਆ। ਤੇ ਬਾਕੀ ਸਰਵਿਸ ਵਗੈਰਾ ਸਾਰੀ ਇੱਥੇ ਹੋ ਜਾਂਦੀ ਆ, ਕਿਸੇ ਪਾਸੇ ਹੋਰ ਕਿਸੇ ਪਾਸੇ ਬ੍ਰਾਂਚ ਜਾਣ ਦੀ ਲੋੜ ਨਹੀਂ। ਜਿਹੜੀ ਇਹਨਾਂ ਦੀ ਏਜੰਸੀ ਆ ਜੀ, ਇਹ ਜਗਰਾਵਾਂ ਸ਼ਹਿਰ ਦੇ ਵਿੱਚ ਆ, ਜਗਰਾਵਾਂ ਸ਼ਹਿਰ, ਲੁਧਿਆਣਾ ਜ਼ਿਲ੍ਹਾ। ਇਹ ਲੁਧਿਆਣੇ ਤੋਂ ਫਿਰੋਜ਼ਪੁਰ ਰੋਡ ਦੇ ਉੱਤੇ ਏਜੰਸੀ ਆ ਇਹਨਾਂ ਦੀ। ਨੀਅਰ ਅਬਾਊਟ ਪਰਦੇਸੀ ਦਾ ਢਾਬਾ ਕਹਿ ਲਈਏ, ਸ਼ੂਗਰ ਮਿੱਲ ਕਹਿ ਲਈਏ, ਕੋਲੇ ਜਿਹੀ ਆ, ਸ਼ੇਰਪੁਰੇ ਚੌਂਕ ਦੇ ਬਿਲਕੁਲ ਨਾਲ ਆ ਜਾਂਦੀ ਆ। ਵੈਸੇ ਤੁਹਾਨੂੰ ਆਪਾਂ ਇੱਧਰ ਬੋਰਡ ਦਿਖਾਉਂਦੇ ਆ, ਤੁਹਾਨੂੰ ਰਸਤਾ ਵੀ ਦਿਖਾ ਦਿੰਦੇ ਆ। ਲਓ ਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਜਿੰਨੇ ਪਵੰਤੇ ਸੱਜਣ ਵੀਡੀਓ ਦੇਖ ਰਹੇ ਆ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਨਾ ਇੱਕ ਪਹਿਲਾਂ ਵੀਡੀਓ ਪਾਈ ਸੀਗੀ YouTube ਤੇ Facebook ਦੇ ਉੱਤੇ ਵੀ ਇਹ ਟਰੈਕਟਰ ਨਾਲ ਟਰੈਕਟਰ ਫ੍ਰੀ ਦਿੰਦੇ ਆ ਮੈਸੀ ਵਾਲੇ, ਵੀ ਕਈ ਵੀਰ ਭਰਾਵਾਂ ਨੂੰ ਉਹ ਸਕੀਮ ਦਾ ਪਤਾ ਨਹੀਂ ਲੱਗਿਆ। ਵੀਰ ਵੀਰ ਜਿੰਨੇ ਵੀ ਵੀਰ ਭਰਾ ਦਰਸ਼ਕ ਵੀਰ ਵੀਡੀਓ ਦੇਖਦੇ ਆ ਨਾ, ਉਹ ਪੂਰੀ ਨਹੀਂ ਦੇਖਦੇ, ਵਿੱਚੋਂ ਹੀ ਰੋਕ ਰੋਕ ਦਿੰਦੇ ਆ, ਵਿੱਚੋਂ ਹੀ ਸਕਿਪ ਕਰ ਦਿੰਦੇ ਆ ਨਾ। ਪਰ ਤੁਹਾਨੂੰ ਅੱਜ ਆਪਾਂ ਤੁਹਾਨੂੰ ਸਾਰੀ ਡਿਟੇਲ ਦਿੰਦੇ ਆ ਵੀ ਕਿਵੇਂ ਆ ਉਹ। ਵੈਸੇ ਪਹਿਲਾਂ ਵੀਡੀਓ 'ਚ ਸਾਰਾ ਕੁਝ ਦੱਸਿਆ ਹੋਇਆ, ਤੁਹਾਨੂੰ ਅੱਜ ਹੁਣ ਸਾਰੀ ਸਕੀਮ ਤੁਹਾਨੂੰ ਦੱਸਦੇ ਆ, ਤੁਹਾਨੂੰ ਸਾਰਾ ਕੁਝ ਦਿਖਾਉਂਦੇ ਆ ਕਿਵੇਂ ਆ। ਆਹ ਆ ਗਿਆ ਜੀ ਲੁਧਿਆਣੇ ਵਾਲਾ ਪਾਸਾ, ਜਦੋਂ ਆਪਾਂ ਲੁਧਿਆਣੇ ਤੋਂ ਮੋਗੇ ਵਾਲੇ ਪਾਸੇ ਨੂੰ ਆਉਂਦੇ ਆ, ਆਹ ਇੱਧਰ ਪਾਸਾ ਆ ਗਿਆ ਮੋਗਾ। ਕੋਲ ਹੀ ਇਹਦੇ ਅਮਰਾਜ ਪੈਲਸ ਆ, ਕੋਲ ਹੀ ਇਹਦੇ ਇੰਡੀਅਨ ਪੰਪ ਆ ਤੇ ਪੈਟਰੋਲ ਪੰਪ ਆ। ਆਹ ਸ਼ੇਰਪੁਰਾ ਚੌਂਕ, ਜਗਰਾਉਂ ਸ਼ਹਿਰ, ਲੁਧਿਆਣਾ ਜ਼ਿਲ੍ਹਾ। ਆ ਜੀ ਆ ਗਿਆ ਮੈਸੀ ਵਾਲਿਆਂ ਦਾ ਬੋਰਡ ਮੇਨ, ਨੜਿਨਵੇਂ ਇੱਕ ਸੰਤਾਲੀ ਬਵੰਜਾ ਚਾਰ ਪੈਂਹਠ। ਇਹ ਖਾਲਸਾ ਜੀ ਦਾ ਨੰਬਰ ਹੈ, ਖਾਲਸਾ ਜੀ ਕਹਿ ਦਿੰਦੇ ਆ, ਐਮ ਐਸ ਖਾਲਸਾ ਟਰੈਕਟਰ ਵਾਲੇ ਆ, ਇਹਨਾਂ ਦੇ ਓਨਰ ਦਾ ਨੰਬਰ ਆ ਜੀ ਇਹ ਨੜਿਨਵੇਂ ਇੱਕ ਸੰਤਾਲੀ ਬਵੰਜਾ ਚਾਰ ਪੈਂਹਠ। ਜਿਹੜੇ ਟਰੈਕਟਰਾਂ ਦੀ ਜਿਹੜੀ ਸਕੀਮ ਆ, ਤੁਹਾਨੂੰ ਉਹ ਵੀ ਦੱਸਦੇ ਆ ਵੀ ਟਰੈਕਟਰ ਨਾਲ ਟਰੈਕਟਰ ਕਿਵੇਂ ਫ੍ਰੀ ਆ, ਸਾਰਾ ਕੁਛ ਇਹਦੇ ਤੇ ਲੱਗਿਆ ਹੋਇਆ। ਵੈਸੇ ਆਪਾਂ ਪਹਿਲਾਂ ਤੁਹਾਨੂੰ ਗੱਲਬਾਤ ਕਰ ਲਈ ਵੀ ਆਹ ਟਰੈਕਟਰ ਆ ਦੋ ਸੌ ਇਕਤਾਲੀ ਖੜਾ ਆ, ਦੋ ਸੌ ਚੁਰੰਜਾ ਡੀ I ਆ ਡੈਨਾ ਸਮਾਰਟ ਦੇ ਵਿੱਚ ਆ, ਪਚਾਨਵੇਂ ਸੌ। ਇਹ ਜਿਹੜਾ ਪਚਾਨਵੇਂ ਸੌ ਜਿਹੜਾ ਇਹ ਟੂ ਵੀਲ ਦੇ ਵਿੱਚ ਵੀ ਆਉਂਦਾ ਤੇ ਫੋਰ ਵੀਲ ਡਰਾਈਵ ਦੇ ਵਿੱਚ ਵੀ ਆਉਂਦਾ।
ਆਹ ਪਚਾਨਵੇਂ ਤਰੇਹਠ ਵੀ ਆ। ਇਹ ਅਲੱਗ-ਅਲੱਗ ਕੈਟਾਗਰੀ ਕੈਟਾਗਰੀ ਦੇ ਵਿੱਚ ਨੇ। ਕਿਸੇ ਦੀ ਕੋਈ ਪਾਵਰ ਪੰਤਾਲੀ ਆ, ਕਿਸੇ ਦੀ ਕਿਸੇ ਦੀ ਪੰਜਾਹ, ਕਿਸੇ ਦੀ ਤਰੇਹਠ, ਕਿਸੇ ਦੀ ਜਿਵੇਂ ਤਰੇਹਠ ਆ, ਸੱਠ ਪਲੱਸ ਆ। ਠੀਕ ਆ ਜੀ। ਜਿਵੇਂ ਆਪਾਂ ਆਹ ਟਰੈਕਟਰਾਂ ਦੀ ਪਹਿਲਾਂ ਗੱਲਬਾਤ ਕਰ ਲਈਏ, ਟਰੈਕਟਰ ਤੁਹਾਨੂੰ ਪਹਿਲਾਂ ਟਰੈਕਟਰ ਦਿਖਾ ਦਈਏ, ਤੁਹਾਨੂੰ ਸਾਰੀ ਸਕੀਮ ਵੀ ਦੱਸਦੇ ਆ। ਐਡਰੈਸ ਤੁਹਾਨੂੰ ਦੱਸ ਹੀ ਦਿੱਤਾ ਵੀ ਜਗਰਾਵਾਂ ਸ਼ਹਿਰ, ਜ਼ਿਲ੍ਹਾ ਲੁਧਿਆਣਾ, ਵੀ ਚਾਰ ਗੇਅਰਾਂ ਦੇ ਵਿੱਚ ਲੋ ਤੇ ਹਾਈ ਕੱਲਾ, ਪੰਜਵਾਂ ਬੈਕ ਆਉਂਦਾ ਇਹਦੇ, ਚਾਰ ਗੇਅਰ ਸਿੱਧੇ ਆਉਂਦੇ ਆ। ਠੀਕ ਹੈ, ਲੋ ਤੇ ਹਾਈ ਥੱਲੇ ਆਉਂਦਾ, ਸਾਈਡ ਸਾਈਡ ਗੇਅਰਾਂ ਵਾਲਾ ਟਰੈਕਟਰ ਚਲਾਉਣ ਦੇ ਵਿੱਚ ਇਹ ਵੀ ਬਹੁਤ ਵਧੀਆ ਵਾ। ਠੀਕ ਆ, ਇਹਦਾ ਰੇਟ ਆ ਤੁਸੀਂ ਉਹ ਫੋਨ ਦੇ ਉੱਤੇ ਪਤਾ ਕਰ ਲਿਓ, ਕਿਉਂਕਿ ਰੇਟ ਜੇ ਜ਼ਿਆਦਾ ਦੱਸਣਾ ਵੀਡੀਓ ਬਹੁਤ ਲੰਬੀ ਹੋਣੀ ਹੈ, ਤੇ ਇੱਕ ਉੱਦਾਂ ਵੀ ਰੇਟ ਦੇ ਵਿੱਚ ਵਾਧਾ ਜਿਵੇਂ ਕਹੀਏ ਵੀ ਰੋਜ਼ ਦੇ ਰੇਟ ਹੋ ਜਾਂਦੇ ਆ ਨਾ, ਰੇਟ ਆਫਰਾਂ ਦੇ ਹਿਸਾਬ ਨਾਲ ਵੀ ਰੇਟ ਵਾਧੇ ਘਟਦੇ ਰਹਿੰਦੇ ਆ। ਇਹਨਾਂ ਦਾ ਇੱਕ ਟਰੈਕਟਰ ਵੈਸੇ ਵੀ ਦੋ ਲੱਖ ਅੱਸੀ ਹਜ਼ਾਰ ਤੋਂ ਸਟਾਰਟ ਆ, ਉਹਦੇ ਉੱਤੇ ਲੱਖ ਕੁ ਰੁਪਈਆ, ਯਾਨੀ ਕਿ ਵੀ ਕਹਿ ਦਈਏ ਵੀ ਅੱਸੀ ਹਜ਼ਾਰ ਰੁਪਈਆ, ਲੱਖ ਰੁਪਈਆ ਛੋਟ ਆਈ ਹੋਈ ਆ। ਇਹ ਆ ਜੀ ਪਚਾਨਵੇਂ, ਇਹ ਆ ਦੋ ਸੌ ਚੁਰੰਜਾ, ਇਹ ਵੀ ਪੰਜਾਹ ਪੰਜਾਹ ਐਚ ਪੀ ਦੇ ਵਿੱਚ ਫੋਰ ਬਾਈ ਫੋਰ ਦੇ ਵਿੱਚ ਆਉਂਦਾ। ਇੱਕ ਇਹਨਾਂ ਦਾ ਅੱਸੀ ਪਚਵੰਜਾ ਆਉਂਦਾ, ਜਿਹਨੂੰ ਆਪਾਂ ਬੌਸ ਕਹਿ ਦਿੰਦੇ ਆ। ਇਹ ਵੀ ਚਾਰ ਗੇਅਰਾਂ ਦੇ ਵਿੱਚ ਹੀ ਆ, ਸ਼ਟਲ ਲੀਵਰ ਦੇ ਵਿੱਚ ਆ, ਫੋਰ ਬਾਈ ਫੋਰ ਦੇ ਵਿੱਚ ਆ, live P T O, ground ground P T O, ਗੇਅਰਾਂ 'ਚ ਪੀਟੀਓ, ਇਹਨਾਂ ਦੀ ਸਾਰੀ ਚੱਲਦੀ ਆ। ਇਹਦੇ 'ਚ ਡਬਲ ਕ੍ਰਾਸ ਵੀ ਪੈ ਜਾਂਦਾ ਵਾ, ਇਹ 'ਚ ਡਬਲ ਕ੍ਰਾਸ ਵੀ ਪੈ ਜਾਂਦਾ ਇਹਨਾਂ ਦੇ ਵਿੱਚ, ਯਾਨੀ ਕਿ ਪੀਟੀਓ ਵੱਡੀ ਮੇਨ ਵੀ ਚੱਲੂਗੀ, ਤੇ ਜਿਵੇਂ ਸਪਰੇਅ ਕਰਨੀ ਹੈ, ਜਿਵੇਂ ਚੱਕਰ ਛੋਟੇ ਵਾਲਾ ਚਾਹੀਦਾ, ਉਹ ਵੀ ਆ ਹੁੱਕ ਲਾ ਲਓ ਇੱਥੋਂ ਇਹਦੀ, ਯਾਨੀ ਕਿ ਸਲੋ ਚੱਕਰਾਂ ਦੇ ਵਿੱਚ ਵੀ ਪੀਟੀਓ ਚੱਲਦੀ ਆ। ਟਰੈਕਟਰ ਸੋਹਣੇ ਆ, ਟਰੈਕਟਰ ਉੱਚਾ ਵੀ ਬਹੁਤ ਲੱਗਦਾ ਇਹ। ਠੀਕ ਆ, ਫੀਚਰ ਫੂਚਰ ਬਹੁਤ ਸੋਹਣੇ ਆ, ਗੇਅਰ ਗੂਰ ਇਹਨਾਂ ਦੇ ਬਹੁਤ ਵਧੀਆ, ਲੋ ਤੇ ਹਾਈ ਮੀਡੀਅਮ ਵਾਲਾ। ਠੀਕ ਹੈ, ਆਹ ਇਹ 'ਚ ਗੇਅਰ ਆ ਵੀ ਆਹ ਗੇਅਰ ਜਿਹੜਾ ਆਹ ਨਿਊ ਆਹ ਆਹ ਲੱਗਿਆ ਹੋਇਆ, ਜੇ ਮਗਰ ਆ ਤਾਂ ਜਾਂ ਨਿਊਟਰਲ ਆ ਤਾਂ ਨਿਊਟਰਲ ਸਟਾਰਟ ਖੜਾ ਵੀ, ਸਟਾਰਟ ਖੜਾ ਰਹੇ ਟਰੈਕਟਰ ਤੁਰੂਗਾ ਨਹੀਂ। ਜਿਵੇਂ ਜਿਵੇਂ ਮੰਨ ਲਓ ਕਹੀਏ ਆਪਾਂ ਪੀਡੀਓ ਪੂਡੀਓ ਚਲਾਉਣਾ ਵਾ ਨਾ, ਉਹਦਾ ਗੇਅਰ ਗੇਅਰ ਕੱਢ ਦੋ, ਟਰੈਕਟਰ ਖੜਾ ਰਹਿੰਦਾ, ਕੋਈ ਚੱਕਰ ਨਹੀਂ ਹੈਗਾ। ਠੀਕ ਆ, ਆਹ ਪੀਟੀਓ ਰਿਵਰਸ ਵਗੈਰਾ ਹੋ ਗਿਆ ਸਾਰਾ, live P T O, ground ground P T O, ਇਹ ਪੰਜਾਹ ਐਚ ਪੀ ਦੇ ਵਿੱਚ ਆ ਜਾਂਦਾ। ਫਿਰ ਆ ਵੀ ਪਚਾਨਵੇਂ ਸੌ ਟੂ ਵੀਲ ਦੇ ਵਿੱਚ ਵੀ ਆਉਂਦਾ, ਫੋਰ ਫੋਰ ਵੀਲ ਦੇ ਵਿੱਚ ਵੀ ਆਉਂਦਾ। ਇਹ ਸੀ ਆਰ ਡੀ ਤੋਂ ਬਿਨਾਂ ਵਾਲੇ ਆ। ਇਹ ਜਾਣੀ ਕਿ ਪੰਜਾਹ ਐਚ ਪੀ 'ਚ ਆ, ਪੰਜਾਹ ਤੋਂ ਉੱਪਰ ਆ ਜਿਹੜੇ, ਫਿਰ ਉਹ ਤੁਹਾਨੂੰ ਪਤਾ ਵੀ ਟਰੈਕਟਰ ਕਿਸੇ ਵੀ ਕੰਪਨੀ ਦਾ ਹੋਵੇ, ਫਿਰ ਉਹ ਸੀ ਆਰ ਡੀ ਦੇ ਵਿੱਚ ਕਰਨਾ ਪੈਂਦਾ ਵਾ। ਜਿਹੜਾ ਇਹਦਾ ਗੇਅਰ ਆ, ਇਹਦੇ ਗੇਅਰ ਤਿੰਨ ਆਉਂਦੇ ਆ, ਚੌਥਾ ਬੈਕ ਆਉਂਦਾ। ਠੀਕ ਆ, ਇਹ ਵੀ ਸਾਈਡ ਗੇਅਰਾਂ ਦੇ ਵਿੱਚ ਹੀ ਆ, ਪਰ ਲੈਫਟ ਕਪੈਸਿਟੀਆਂ ਇਹਨਾਂ ਸਾਰੇ ਟਰੈਕਟਰਾਂ ਦੀ ਕੋਈ ਕਿਸੇ ਚੌਵੀ ਸੌ, ਕਿਸੇ ਦੀ ਪੱਚੀ ਸੌ, ਲੈਫਟ ਕਪੈਸਿਟੀਆਂ ਦੇ ਵਿੱਚ ਫਰਕ ਪਤਾ। ਅੱਗੇ ਜਾਣੀ ਕਿ ਦੋ ਹਜ਼ਾਰ ਇੱਕੀ ਸੌ ਤੱਕ ਦੀ ਇਹਨਾਂ ਦੀ ਲੈਫਟ ਕਪੈਸਿਟੀ ਆਉਂਦੀ ਸੀਗੀ। ਅਤੇ ਇਹਦੇ ਵਿੱਚ ਵੀ ਉਹ ਗੇਅਰ ਫਿਸ ਜਿਹੜਾ ਗੇਅਰ ਸਿਸਟਮ ਫੀਚਰ ਆ ਜਿਹੜਾ, ਉਹ ਵੀ ਇਹ 'ਚ ਵੀ ਇਹਦੇ ਵਿੱਚ ਵੀ ਲੱਗਿਆ ਹੋਇਆ। ਆਹ ਲੋ ਤੇ ਹਾਈ ਹੋ ਗਿਆ, ਬਾਕੀ ਇਹ ਲੈਫਟ ਪੀਟੀਓ ਹੋ ਗਈ, ਅਤੇ ਬਾਕੀ ਆ ਸ਼ਟਲ ਲੀਵਰ ਹੋ ਗਏ। ਸ਼ਟਲ ਲੀਵਰ ਦਾ ਮਤਲਬ ਇਹ ਹੁੰਦਾ ਵੀ ਕਈ ਵੀ ਕਈ ਵੀਰ ਭਰਾ ਨੂੰ ਨਹੀਂ ਪਤਾ, ਆਹ ਜਾਣੀ ਕਿ ਇੱਥੋਂ ਲੋ ਹੋ ਗਿਆ, ਹੋਰ ਲੋ ਹੋ ਜਾਣਾ, ਹਾਈ ਹੋ ਗਿਆ, ਇੱਦਾਂ ਹੁੰਦਾ। ਮੰਨ ਲਓ ਪਹਿਲਾਂ ਹਾਈ ਪਾਇਆ ਹੋਇਆ ਨਾ, ਇਹਨੂੰ ਆਪਾਂ ਤੇਜ਼ ਵੀ ਕਰ ਸਕਦੇ ਹਾਂ, ਹਾਈ ਚੱਕਰ ਨੂੰ ਘਟਾ ਵੀ ਸਕਦੇ ਹਾਂ। ਜੇ ਮੰਨ ਲਓ ਆਪਾਂ ਲੋ ਪਾ ਲਿਆ, ਲੋ ਨੂੰ ਵੀ ਆਪਾਂ ਅੱਧਾ ਕਰ ਸਕਦੇ ਹਾਂ, ਪੌਣਾ ਕਰ ਸਕਦੇ ਹਾਂ, ਐਂ ਇੱਦਾਂ ਇਹਦੇ ਵੀ ਇੱਦਾਂ ਸ਼ਟਲ ਲੀਵਰ ਆਪਾਂ ਇਹਨੂੰ ਕਹਿ ਦਿੰਦੇ ਹਾਂ। ਜਾਣੀ ਕਿ ਪਾਵਰ ਵੱਧ ਜਾਂਦੀ ਆ, ਜਾਣੀ ਕਿ ਵੀ ਸੁਪਰ ਸੀਡਰ ਵਾਸਤੇ ਕਈਆਂ ਦੇ ਸੁਪਰ ਕਲਿੱਪਰ ਗੇਅਰ ਲੱਗਿਆ ਹੁੰਦਾ, ਕਈਆਂ ਦੇ ਲੱਗਿਆ ਹੁੰਦਾ ਵਾ ਸਪੈਸ਼ਲ ਗੇਅਰ, ਪਰ ਉਹ ਇਹਦੇ ਵਿੱਚ ਸ਼ਟਲ ਲੀਵਰ ਦੇ ਸਿਸਟਮ ਨਾਲ ਹੀ ਆ। ਵੀ ਤਿੰਨ ਤਿੰਨ ਗੇਅਰਾਂ ਦੇ ਵਿੱਚ ਜਿਹੜਾ ਪਚਾਨਵੇਂ ਸੌ ਤਰੇਹਠ ਆਉਂਦਾ, ਇਹ ਤਰੇਹਠ ਐਚ ਪੀ ਦੇ ਵਿੱਚ ਵੀ ਆਉਂਦਾ ਵਾ, ਇਹ ਇਹ ਪਚਾਨਵੇਂ ਸੌ ਫੋਰ ਬਾਈ ਫੋਰ ਦੇ ਵਿੱਚ ਆ। ਵੈਸੇ ਆਪਾਂ ਗੱਲ ਕਰਦੇ ਆ ਪਚਾਨਵੇਂ ਤਰੇਹਠ ਤੇ ਪਚਾਨਵੇਂ ਸੌ ਸੇਮ ਹੀ ਇੱਕ, ਯਾਨੀ ਕਿ ਸਿਰਫ ਇਹ ਪੰਜਾਹ 'ਚ ਆ, ਜਿਹੜਾ ਪਚਾਨਵੇਂ ਤਰੇਹਠ ਆ ਉਹਦੇ ਵੀ ਗੇਅਰ ਗੂਰ ਸਾਰੇ ਸੇਮ ਨੇ ਜਿਵੇਂ ਇਹਦੇ ਵਿੱਚ ਆ। ਇਹਦੇ ਵਿੱਚ ਲੋ ਤਿਹਾਈ ਤੇ ਸ਼ਟਲ ਗੇਅਰ ਸਾਰਾ ਇਹੀ ਆ। ਪਚਾਨਵੇਂ ਤਰੇਹਠ ਆ ਜਿਹੜਾ, ਉਹ ਪਚਾਨਵੇਂ ਐਚ ਉਹ ਆਉਂਦਾ ਜੀ ਤਕਰੀਬਨ ਤਰੇਹਠ ਐਚ ਪੀ ਦੇ ਵਿੱਚ। ਕੀਮਤਾਂ ਤੁਹਾਨੂੰ ਦੱਸਿਆ ਵਾ, ਟੂ ਵੀਲ ਦੀ ਹੋਰ ਆ, ਫੋਰ ਫੋਰ ਵੀਲ ਦੀ ਹੋਰ ਆ। ਬਾਕੀ ਜਿਹੜੇ ਯਾਨੀ ਕਿ ਵੀ ਰੇਟ ਆ ਉਹ ਵਾਧੇ ਘਟਦੇ ਰਹਿੰਦੇ ਆ, ਕਿਉਂਕਿ ਆਫਰ ਵਗੈਰਾ ਹੁਣ ਚੱਲਦੀਆਂ। ਟਰੈਕਟਰ ਨਾਲ ਟਰੈਕਟਰ ਫਰੀ ਦਾ ਮਤਲਬ ਹੁਣ ਤੁਹਾਨੂੰ ਆਪਾਂ ਦਿਖਾਉਂਦੇ ਆ ਵੀ ਕਿਵੇਂ ਆ ਉਹ ਟਰੈਕਟਰ ਨਾਲ ਟਰੈਕਟਰ ਫਰੀ ਮਿਲਦਾ, ਕੀ ਇਹਦੀ ਸਕੀਮ ਆ। ਕਈ ਵੀਰ ਭਰਾਵਾਂ ਨੂੰ ਪਤਾ ਲੱਗਿਆ ਨਹੀਂ ਹੈਗਾ, ਆਪਾਂ ਤਾਂ ਵੀਡੀਓ ਦੁਬਾਰਾ ਬਣਾਉਣ ਆਏ ਆ। ਇੱਕ ਇਹ ਲਾਟਰੀ ਸਿਸਟਮ ਆ ਇੱਕ ਤਰ੍ਹਾਂ ਦਾ, ਇਹ ਕੂਪਨ ਆ ਇੱਕ ਤਰ੍ਹਾਂ ਦਾ। ਦੋ ਲੱਖ ਅੱਸੀ ਹਜ਼ਾਰ ਦੇ ਵਿੱਚ ਵੀ ਟਰੈਕਟਰ ਹੈਗਾ ਵਾ। ਇਹਨਾਂ ਦਾ ਟਰੈਕਟਰ ਬਹੱਤਰ ਪੈਂਤੀ ਵੀ ਆਉਂਦਾ, ਬਹੱਤਰ ਪੈਂਤੀ ਟਰੈਕਟਰ ਹੁਣ ਪੰਜ ਲੱਖ ਦੀ ਰੇਂਜ ਦੇ ਵਿੱਚ ਵੀ ਹੋ ਜਾਊਗਾ। ਪੈਂਤੀ ਐਚ ਪੀ ਦੇ ਵਿੱਚ ਆਉਂਦਾ ਵਾ, ਉਹ ਦੇਖੋ ਸਾਰਾ ਕੁਝ ਦਿਖਾਇਆ ਹੋਇਆ। ਇਹਨਾਂ ਦਾ ਬਹੱਤਰ ਪੈਂਤੀ ਵੀ ਆ ਗਿਆ, ਬਹੱਤਰ ਪੰਜਾਹ ਵੀ ਆਉਂਦਾ, ਅਲੱਗ ਅਲੱਗ ਟਰੈਕਟਰ ਇਹਨਾਂ ਦੇ ਆਉਂਦੇ ਆ। ਦੋ ਸੌ ਚੁਰੰਜਾ ਵੀ, ਚਲੋ ਦੋ ਸੌ ਚੁਰੰਜਾ ਦਿਖਾਤਾ, ਅੱਸੀ ਪਚਵੰਜਾ ਵੀ ਆਉਂਦਾ। ਆਹ ਜਿਹੜਾ ਬਾਗਬਾਨੀ ਵਾਲਾ ਇੱਕ ਸਿਲੰਡਰ ਕਹਿ ਦਈਏ, ਫਾਰਮਿੰਗ ਵਾਲਾ ਕਹਿ ਦਈਏ, ਇਹ ਵੀਹ ਐਚ ਪੀ ਦੇ ਵਿੱਚ ਆਉਂਦਾ ਦੋ ਲੱਖ ਅੱਸੀ ਹਜ਼ਾਰ ਦਾ। ਇਹਦੇ 'ਤੇ ਯਾਨੀ ਕਿ ਵੈਸੇ ਇਹਦੀ ਕੀਮਤ ਚਾਰ ਕੁ ਲੱਖ ਦੇ ਆਸ-ਪਾਸ, ਪੌਣੇ ਕੁ ਪੌਣੇ ਕੁ ਚਾਰ ਲੱਖ ਦੇ ਆਸ-ਪਾਸ ਇਹਦੀ ਕੀਮਤ ਆ, ਇਹਦੀ ਛੋਟ ਆ। ਹੁਣ ਟਰੈਕਟਰਾਂ ਟਰੈਕਟਰ ਫਰੀ ਦਾ ਮਤਲਬ ਦੇਖੋ, ਜੈਕਪੋਟ ਆਫਰ, ਟਰੈਕਟਰਾਂ ਟਰੈਕਟਰ ਫਰੀ ਲੱਕੀ ਡਰਾ ਕੱਢੇ ਜਾਣੇ ਆ ਵੀਹ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਪੱਚੀ ਤੋਂ ਸ਼ੁਰੂ ਹੋਈ ਹੋਈ ਆ। ਕੁਛ ਦਿਨ ਹੀ ਇਹਦੇ ਹੋਰ ਰਹਿ ਇਹਦੇ ਰਹਿ ਗਏ ਆ। ਫਸਟ ਪ੍ਰਾਈਜ਼ ਜਿਹੜਾ ਉਹ ਪੈਂਤੀ ਐਚ ਪੀ ਦਾ ਟਰੈਕਟਰ ਤੁਹਾਨੂੰ ਬਹੱਤਰ ਪੈਂਤੀ ਟਰੈਕਟਰ ਦਿੱਤਾ ਜਾਊਗਾ ਨਾਲ, ਜਿਹੜਾ ਫਸਟ ਓਨਰ, ਜਿਹੜਾ ਜਿਹੜਾ ਬੰਦਾ ਜਿਹਨੂੰ ਪਹਿਲਾ ਨੰਬਰ ਟਰੈਕਟਰ ਨਿਕਲੂਗਾ ਨਿਕਲੂਗਾ ਜਗਰਾਵਾਂ ਏਜੰਸੀ ਦੇ ਵਿੱਚੋਂ। ਤੁਸੀਂ ਟਰੈਕਟਰ ਬੁੱਕ ਬੁੱਕ ਕਰਵਾਓ, ਕੂਪਨ ਲਓ, ਯਾਨੀ ਕਿ ਲਾਟਰੀ ਸਿਸਟਮ ਆ। ਗੱਡੀਆਂ ਮਿਲਣਗੀਆਂ, ਮੋਟਰਸਾਈਕਲ ਮਿਲਣਗੇ, ਮੋਟਰਸਾਈਕਲ ਨਿਕਲਣਗੇ, ਗੋਆ ਟ੍ਰਿਪ ਆ, ਏਸੀ ਮਿਲਣਗੇ, ਆਹ ਵਿੰਡੋ ਏਸੀ ਆ, ਠੀਕ ਹੈ। ਪੰਜ ਪ੍ਰਾਈਸ ਇਹਦੇ ਨੇ, ਟਰੈਕਟਰ ਮਿਲੂਗਾ, ਮੋਬਾਇਲ ਮਿਲਣਗੇ, ਬਾਕੀ ਐਲ ਸੀ ਡੀਆਂ ਵਗੈਰਾ, ਫਰਿੱਜਾਂ ਵਗੈਰਾ ਨੇ, ਅਤੇ ਆਹ ਮਿਕਸਰ ਵਗੈਰਾ, ਗ੍ਰਾਈਂਡਰ ਵਗੈਰਾ ਜਿਹਨੂੰ ਆਪਾਂ ਕਹਿ ਦਈਏ। ਇਹ ਸਾਰਾ ਸਿਸਟਮ ਇੱਦਾਂ ਹੈਗਾ ਵਾ। ਟਰੈਕਟਰ ਕੋਈ ਸਾਢੇ ਦਸ ਲੱਖ ਦਾ, ਕੋਈ ਸਾਢੇ ਅੱਠ ਲੱਖ ਦਾ, ਕੋਈ ਗਿਆਰਾਂ ਲੱਖ ਦਾ, ਕੋਈ ਸਾਢੇ ਗਿਆਰਾਂ ਲੱਖ ਦਾ, ਇੱਦਾਂ ਵਾ, ਕੋਈ ਅੱਠ ਲੱਖ ਦਾ, ਕੋਈ ਸਾਢੇ ਸੱਤ ਲੱਖ ਦਾ, ਅਲੱਗ ਅਲੱਗ ਰੇਟਾਂ ਵਿੱਚ ਟਰੈਕਟਰ ਹਰ ਇੱਕ ਕੰਪਨੀ ਦੇ ਪਾਵਰਾਂ ਦੇ ਹਿਸਾਬ ਨਾਲ ਟਰੈਕਟਰ ਕੱਢੇ ਹੁੰਦੇ ਆ। ਹਰ ਇੱਕ ਦਾ ਆਪੋ ਆਪਣਾ ਰੇਟ ਹੁੰਦਾ, ਜਿੱਦਾਂ ਵੀ ਸਕੀਮਾਂ ਦੇ ਵਿੱਚ ਟਰੈਕਟਰ ਵੀਹ ਤੀਹ ਹਜ਼ਾਰ ਸਸਤਾ ਵੀ ਹੁੰਦਾ ਵਾ। ਜਿਹੜਾ ਕੋਈ ਬੰਦਾ ਟਰੈਕਟਰ ਦੋ ਜਾਂ ਤਿੰਨ ਟਰੈਕਟਰ ਇਕੱਠੇ ਲੈਂਦਾ, ਉਹ ਵੈਸੇ ਹੀ ਕੰਪਨੀ ਉਹਨਾਂ ਨੂੰ ਆਫਰ ਦੇ ਦਿੰਦੀ ਆ, ਯਾਨੀ ਕਿ ਉਹ ਵੈਸੇ ਹੀ ਟਰੈਕਟਰ ਭੋਰਾ ਆਮ ਨਾਲੋਂ ਸਸਤਾ ਦੇ ਦਿੰਦੇ ਆ, ਠੀਕ ਹੈ।
ਸ਼ੇਰਪੁਰਾ ਚੌਂਕ, ਜਗਰਾਉਂ ਸ਼ਹਿਰ ਆ ਜੀ ਇਹ, ਲੁਧਿਆਣੇ ਜ਼ਿਲ੍ਹੇ ਦੇ ਵਿੱਚ। ਵੈਸੇ ਤੁਹਾਨੂੰ ਟਰੈਕਟਰ ਪੁਰਾਣੇ ਦਿਖਾ ਦੇ, ਪੁਰਾਣੇ ਟਰੈਕਟਰ ਵਿੱਚ ਕੱਟ ਕਟਈਆ ਕਰਕੇ ਤੁਸੀਂ ਟਰੈਕਟਰ ਨਵੇਂ ਬੁੱਕ ਕਰਵਾ ਸਕਦੇ, ਨਵੇਂ ਟਰੈਕਟਰ ਤੁਸੀਂ ਲੈ ਕੇ ਜਾ ਸਕਦੇ ਆ। ਬਾਕੀ ਸਾਰਾ ਸਪੇਅਰ ਪਾਰਟ ਦਾ ਸਮਾਨ ਸਮੂਨ ਵਗੈਰਾ ਸਾਰਾ ਇੱਥੇ ਹੀ ਮਿਲ ਜਾਂਦਾ ਅੰਦਰੋਂ ਹੀ, ਇੱਥੇ ਹੀ ਟਰੈਕਟਰ ਸਾਰਾ ਸਾਰਾ ਕੁਛ ਇੱਥੇ ਹੀ ਹੋ ਜੂ, ਸਾਰਾ ਕੁਝ ਏਜੰਸੀ ਦੇ ਵਿੱਚ ਹੀ ਮਿਲ ਜਾਣਾ, ਕਿਸੇ ਪਾਸੇ ਜਾਣ ਦੀ ਲੋੜ ਨਹੀਂ। ਜਿਹੜੀ ਤੁਸੀਂ ਸਰਵਿਸ ਵਗੈਰਾ ਤੁਸੀਂ ਘਰੇ ਸੱਦ ਕੇ ਵੀ ਕਰਵਾ ਸਕਦੇ ਆ, ਉਹ ਘਰੇ ਆ ਕੇ ਵੀ ਇਹ ਕਰਕੇ ਜਾਣਗੇ ਜਦੋਂ ਫਰੀ ਹੋਇਆ ਇਹਦਾ ਨਾਲ ਦਾ ਮਿਸਤਰੀ। ਠੀਕ ਆ, ਨੰਬਰ ਨੜਿਨਵੇਂ ਇੱਕ ਸੰਤਾਲੀ ਬਵੰਜਾ ਚਾਰ ਪੈਂਹਠ ਤੁਹਾਨੂੰ ਪਹਿਲਾਂ ਦਿਖਾ ਦਿੱਤਾ ਵਾ।